ਨੌਜਵਾਨ ਵੀਰੋ, ਜੇ ਸਾਹਿਬਜ਼ਾਦਿਆਂ ਨਾਲ ਪਿਆਰ ਕਰਦੇ ਹੋ, ਜੇ ਸਾਹਿਬਜ਼ਾਦਿਆਂ ਦੀ ਧਰਤੀ ਤੇ ਨਮਸਕਾਰਾਂ ਕਰਦੇ ਹੋ, ਤੇ ਤੁਹਾਨੂੰ ਸਾਹਿਬਜ਼ਾਦਿਆਂ ਦੀ ਇਹ ਸ਼ਹੀਦੀ ਤੁਹਾਨੂੰ ਉਹ ਸਰਹਿੰਦ ਦੀ ਦੀਵਾਰ ਵਗਾਰ ਵਗਾਰ ਕੇ ਤੁਹਾਨੂੰ ਕਹਿੰਦੀ ਪਈ ਜੇ ਆਪਣੇ ਘਰ ਦੇ ਵਿੱਚ ਵਾਪਸ ਆ ਜਾਓ। ਆਪਣੀ ਪਹਿਚਾਣ ਨੂੰ, ਆਪਣੀ ਆਇਡੈਂਟੀਟੀ ਨੂੰ ਕਾਇਮ ਕਰ ਲਓ, ਆਪਣੇ ਦਾੜ੍ਹਿਆਂ ਦੇ ਪ੍ਰਕਾਸ਼ ਕਰ ਲਓ, ਆਪਣੇ ਆਪ ਨੂੰ ਸਿੱਖੀ ਦੇ ਬਾਣੇ ਦੇ ਵਿੱਚ ਰੰਗ ਲਓ। ਤੁਹਾਡੇ ਵਿੱਚ ਬੜਾ ਜਜ਼ਬਾ ਹੈ। ਤੁਸੀਂ ਕੌਮ ਤੇ ਜਦੋਂ ਵੀ ਕੋਈ ਭੀੜ ਬਣਦੀ ਨੌਜਵਾਨ ਵੀਰੋ, ਤੁਸੀਂ ਉਸੇ ਵੇਲੇ ਮਰਨ ਮਿਟਣ ਲਈ ਤਿਆਰ ਹੋ ਜਾਂਦੇ ਹੋ। ਤੁਹਾਡੇ ਜਜ਼ਬੇ ਨੂੰ ਸਲਾਮ ਜੇ। ਪਰ ਇੱਕ ਬੇਨਤੀ ਕਰਾਂ, ਕੋਸ਼ਿਸ਼ ਕਰੋ ਇਸ ਸਿੱਖੀ ਦੇ ਅੰਦਰਲੇ ਬੀਜ ਨੂੰ ਬਾਹਰ ਆਪਣੇ ਚਿਹਰਿਆਂ ਤੇ ਜ਼ਰੂਰ ਲੈ ਕੇ ਆਓ। ਪੁੰਗਾਰੇ ਆਪਣੇ ਚਿਹਰਿਆਂ ਤੇ ਜ਼ਰੂਰ ਕਰੋ ਸਿੱਖੀ ਦੇ, ਤਾਂ ਜੋ ਦੱਸਣਾ ਨਾ ਪਵੇ ਅਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਪੈਦਾ ਹੋਏ ਹਾਂ। ਜੇ ਦੱਸਣਾ ਹੀ ਪੈ ਗਿਆ ਸਾਨੂੰ, ਫਿਰ ਸਾਡੀ ਫਿਰ ਸਿੱਖੀ ਦਾ ਫਾਇਦਾ ਕੀ ਹੋਇਆ? ਫਿਰ ਸਿੱਖਾਂ ਦੇ ਘਰਾਂ ਦੇ ਵਿੱਚ ਪੈਦਾ ਹੋਣ ਦਾ ਫਾਇਦਾ ਕੀ ਹੋਇਆ? ਜੇ ਵਾਕਿਆ ਹੀ ਸਿੱਖ ਹਾਂ ਤੇ ਫਿਰ ਸਾਨੂੰ ਦੱਸਣ ਦੀ ਲੋੜ ਨਾ ਪਵੇ, ਸਾਡਾ ਚਿਹਰਾ ਦੱਸ ਦੇਵੇ, ਸਾਡੀ ਰੂਹਾਨੀਅਤ ਭਰਿਆ ਚਿਹਰਾ ਨੂਰ ਦੱਸ ਦੇਵੇ, ਸਾਡਾ ਅੰਦਰ ਦਾ ਸਰੂਪ ਦੱਸ ਦੇਵੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਹਾਂ। ਤੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਫਿਰ ਕੀ ਹੋ ਗਿਆ ਜੇ ਕੇਸ ਕਟਾਏ ਨੇ, ਕੋਈ ਗੱਲ ਨਹੀਂ, ਤੁਸੀਂ ਅੱਜ ਰੱਖ ਲਓ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਪ੍ਰਣ ਕਰ ਲਓ, ਸੱਚੇ ਪਾਤਸ਼ਾਹ ਮੈਨੂੰ ਖੰਡੇ ਬਾਟੇ ਦੀ ਪੌਲ ਦੇ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਤੂੰ ਜਦੋਂ ਜਾਗੇਗਾ ਉਦੋਂ ਹੀ ਸਵੇਰਾ ਹੋ ਜਾਵੇਗਾ। ਸਿੱਖਾ ਤੂੰ ਜਦੋਂ ਭਿੱਜ ਕੇ ਆ ਕੇ ਮੇਰੇ ਅੱਗੇ ਅਰਦਾਸ ਕਰੇਗਾ, ਮੈਂ ਤੇ ਉਦੋਂ ਹੀ ਤੈਨੂੰ ਚੁੱਕ ਕੇ ਆਪਣੇ ਸੀਨੇ ਨਾਲ ਲਾ ਲਵਾਂਗਾ। ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਮੇਰੀਆਂ ਮਾਤਾਵਾਂ ਭੈਣਾਂ ਨੂੰ ਵੀ ਬੇਨਤੀ ਹੈ, ਮਾਤਾਓ ਭੈਣੋ, ਮੈਂ ਰਾਤ ਵੀ ਬੇਨਤੀ ਕੀਤੀ ਸੀ, ਮੇਰੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ, ਆਪਣੇ ਬੱਚਿਆਂ ਦੇ ਅੰਦਰ ਮਾਤਾ ਗੁਜਰ ਕੌਰ ਜੀ ਦੀ ਗੁੜ੍ਹਤੀ ਨੂੰ ਭਰੀਏ। ਆਪਣੇ ਬੱਚਿਆਂ ਦੇ ਅੰਦਰ ਜਿਸ ਤਰ੍ਹਾਂ ਮਾਤਾ ਗੁਜਰ ਕੌਰ ਨੇ ਆਪਣੇ ਬੱਚਿਆਂ ਨੂੰ ਆਤਮਿਕ ਬਲ ਕਰਕੇ ਮਜ਼ਬੂਤ ਕਰ ਦਿੱਤਾ, ਗਾਥਾਵਾਂ ਸੁਣਾਈ ਗਈ ਉਹ ਸਾਹਿਬਜ਼ਾਦਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਅਰਜਨ ਦੇਵ ਸਾਹਿਬ ਜੀ ਦੀਆਂ ਸ਼ਹਾਦਤ ਦੀਆਂ ਗੱਲਾਂ ਸਾਹਿਬਜ਼ਾਦਿਆਂ ਨੂੰ ਸੁਣਾਈ ਗਈ ਸਾਰਾ ਰਾਤ। ਇੰਨੀ ਦ੍ਰਿੜਤਾ ਭਰ ਦਿੱਤੀ, ਨੀਹਾਂ ਦੇ ਵਿੱਚ ਖੜੇ ਹੋਏ ਸਾਹਿਬਜ਼ਾਦਿਆਂ ਨੂੰ ਵੀ ਕੋਈ ਡੁਲਾ ਨਹੀਂ ਸਕਿਆ। ਅਸੀਂ ਕਿਉਂ ਡੋਲਦੇ ਹਾਂ? ਸਾਡੇ ਅੰਦਰ ਇਹ ਗੁੜ੍ਹਤੀਆਂ, ਇਹ ਸਾਡੀਆਂ ਦਾਦੀਆਂ, ਸਾਡੀਆਂ ਮਾਤਾਵਾਂ ਨੇ ਭਰਨੀ, ਸਾਡੀਆਂ ਮਾਵਾਂ ਭੈਣਾਂ ਨੇ ਭਰਨੀ। ਬੇਨਤੀ ਹੈ ਅਸੀਂ ਇਹਨਾਂ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਝੀਏ, ਕੱਲਾ ਕੰਨ ਰਸ ਕਰਕੇ ਸੁਣਿਆ ਨਾ ਕਰੀਏ, ਇਹਨਾਂ ਸ਼ਹਾਦਤਾਂ ਤੋਂ ਕੁਝ ਸਿੱਖੀਏ। ਇਹਨਾਂ ਸ਼ਹਾਦਤਾਂ ਨੂੰ ਜੇ ਸਫਰੇ ਸ਼ਹਾਦਤ ਮਨਾਉਂਦੇ ਆ ਤੇ ਆਪਣਾ ਸਫ਼ਰ ਵੀ ਤੈਅ ਕਰੀਏ, ਉਸ ਮੰਜ਼ਿਲ ਤੱਕ ਪਹੁੰਚੀਏ ਜਿਸ ਮੰਜ਼ਿਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੜਿਆਂ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਹਿੰਦੇ ਨੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ। ਉਸ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ ਸਿੱਖੋ ਮੂੰਹ ਕਰ ਲਓ। ਜਿਸ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ ਤੁਸੀਂ ਮੂੰਹ ਕਰ ਲਓਗੇ ਨਾ, ਯਾਦ ਰੱਖਿਓ ਉਸ ਦਿਨ ਤੁਹਾਡਾ ਵਾਲ ਕੋਈ ਵਿੰਗਾ ਨਹੀਂ ਕਰ ਸਕਦਾ, ਤੁਹਾਡੀ ਪਹਿਚਾਣ ਕੋਈ ਤੁਹਾਡੇ ਕੋਲੋਂ ਖੋਹ ਨਹੀਂ ਸਕਦਾ, ਕਿਉਂਕਿ ਤੁਹਾਡੇ ਵੱਲ ਤੁਹਾਡੇ ਗੁਰੂ ਦਾ ਮੁਖ ਹੈ, ਤੁਹਾਡੇ ਸਿਰ ਤੇ ਤੁਹਾਡੇ ਗੁਰੂ ਦਾ ਹੱਥ ਹੈ। ਉਹ ਸਾਹਿਬਜ਼ਾਦੇ ਆਪਣੀਆਂ ਕੁਰਬਾਨੀਆਂ ਦੇ ਗਏ, ਕਿੰਨਾ ਖਾਤਰ? ਹਮ ਆਪਣੀ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ। ਸਾਡੇ ਕਰਕੇ ਸਿੱਖੀ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚੱਲੇ, ਗੁਰਿਆਈ ਕਾ ਕਿੱਸਾ ਜਹਾਂ ਮੇਂ ਬਣਾ ਚੱਲੇ, ਸਿੰਘੋਂ ਕੀ ਸਲਤਨਤ ਕਾ ਹਮ ਪੌਦਾ ਲਗਾ ਚੱਲੇ। ਉਹਨਾਂ ਸਾਹਿਬਜ਼ਾਦਿਆਂ ਨੇ ਸਿੰਘਾਂ ਦੀ ਸਲਤਨਤ ਨੂੰ ਰੱਖਣ ਵਾਸਤੇ ਆਪਣੀ ਸ਼ਹੀਦੀ ਦੇ ਕੇ ਇਸ ਸਿੱਖੀ ਦੇ ਬੂਟੇ ਨੂੰ ਬਰਕਰਾਰ ਰੱਖਿਆ ਹੈ। ਇਹ ਅੱਜ ਸਿੱਖੀ ਦੀ ਫੁਲਵਾੜੀ ਐਵੇਂ ਨਹੀਂ ਮਹਿਕਦੀ। ਇਹਨਾਂ ਨੀਹਾਂ ਦੇ ਵਿੱਚ, ਸਿੱਖੀ ਦੀਆਂ ਨੀਹਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਰਿਵਾਰ ਦਾ ਖੂਨ ਪਾਇਆ ਹੈ। ਇਹ ਫੁਲਵਾੜੀ ਅੱਜ ਤਾਂ ਮਹਿਕ ਰਹੀ ਹੈ, ਇਹ ਤਾਂ ਮਹਿਕਾਂ ਵੰਡ ਰਹੀ ਹੈ। ਕੋਸ਼ਿਸ਼ ਕਰੀਏ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦਿਆਂ ਹੋਇਆਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਜ਼ਰੂਰ ਕਰੀਏ। ਮੈਂ ਉੱਥੇ ਫਿਰ ਮਾਤਾ ਗੁਜਰ ਕੌਰ ਜੀ ਨੂੰ ਪਤਾ ਲੱਗਦਾ ਕਿ ਸਾਹਿਬਜ਼ਾਦੇ ਚੜ੍ਹਾਈ ਕਰ ਗਏ ਨੇ, ਉਹ ਠੰਡੇ ਬੁਰਜ ਦੇ ਵਿੱਚ ਆਪਣੇ ਸਵਾਸ ਤਿਆਗ ਜਾਂਦੇ ਨੇ। ਬਹੁਤੇ ਗੁਰਮੁਖ ਪਿਆਰਿਆਂ ਨੇ ਲਿਖਿਆ ਉਹਨਾਂ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਦਿੱਤਾ ਜਾਂਦਾ। ਖੈਰ, ਉੱਥੇ ਮਾਤਾ ਗੁਜਰ ਕੌਰ ਜੀ ਵੀ ਜਿਹੜੇ ਨੇ ਆਪਣੇ ਸਵਾਸ ਜਿਹੜੇ ਨੇ ਉਹ ਤਿਆਗ ਜਾਂਦੇ ਨੇ, ਜਾਮੇ ਸ਼ਹਾਦਤ ਪੀ ਜਾਂਦੇ ਨੇ। ਉਹਨਾਂ ਸ਼ਹੀਦਾਂ ਦੀਆਂ ਚਿਤਾਵਾਂ ਨੂੰ ਕੋਟਾਨ ਕੋਟ ਨਮਸਕਾਰ ਹੈ, ਸਾਡਾ ਸਿਰ ਝੁਕਦਾ ਹੈ।